salon ਦੇ ਬਾਹਰ ਮੈਂ ਆਪਣੀ ਫੋਟੋ ਦੇਖਦਾ ਹੁੰਦਾ ਸੀਗਾ ਲੱਗੀ ਹੋਈ।
ਓਕੇ।
ਦੋ ਜਾਣੇ ਦੀ ਫੋਟੋ ਲੱਗੀ ਹੁੰਦੀ ਸੀ, ਮੇਰੀ ਤੇ ਇੱਕ ਪਾਸੇ ਵਿਕਟਰ ਜੌਨ ਭਾਈ ਉਹਨਾਂ ਦੀ।
ਹੂੰ
ਤੇ ਮੈਂ ਕਾਫੀ ਸੈਲੂਨਸ ਦੇ ਬਾਹਰ ਇੱਦਾਂ ਦੇਖੀ ਫੋਟੋ, ਔਰ ਤਕਰੀਬਨ ਲੋਕ ਮੈਨੂੰ ਫੋਟੋਆਂ ਹੀ ਭੇਜਦੇ ਹੁੰਦੇ ਸੀਗੇ, ਜਾਂ ਅੱਜ ਵੀ ਕਈ ਮੈਨੂੰ ਮੈਸੇਜ ਦੱਸਦੇ ਕਰਦੇ ਆ ਕਿ ਸਰ ਭਾਈ ਅਸੀਂ ਤੁਹਾਡਾ, ਵੀਰੇ ਅਸੀਂ ਤੁਹਾਨੂੰ ਫੋਲੋ ਕਰਦੇ ਹੁੰਦੇ ਸੀਗੇ, ਤੁਸੀਂ ਸਾਡੇ ਆਈਡਲ ਸੀਗੇ, ਅਸੀਂ ਵਾਲ ਤੁਹਾਡੇ ਵਾਂਗੂ ਰੱਖਦੇ ਹੁੰਦੇ ਸੀਗੇ, ਵਾਲੀਆਂ ਤੁਹਾਡੇ ਵਾਂਗੂ ਪਾਉਂਦੇ ਸੀਗੇ, ਜਾਂ ਮੱਖੀ ਰੱਖਦੇ ਸੀ, ਜਾਂ ਸ਼ਰਟ ਇੱਦਾਂ ਪਾਉਂਦੇ ਸੀਗੇ।
ਹੂੰ ਜੀ। ਹੂੰ ਹੂੰ ਪੰਜਾਬੀ ਇੰਡਸਟਰੀ ਦੇ ਵਿੱਚ ਪਿਛਲੇ ਕੁਝ ਸਾਲਾਂ ਦੇ ਆਪਾਂ ਪਿੱਛੇ ਚਲੇ ਜਾਈਏ ਤੇ ਹੁਣ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਇਹ ਵੀ ਇੱਕ ਰੀਜ਼ਨ ਆ ਕਿ ਹੁਣ ਹਰ ਬੰਦੇ ਨੇ, ਹਰ ਆਡੀਅੰਸ, ਜਿੰਨੀ ਵੀ ਤਰ੍ਹਾਂ ਦੀ ਆਡੀਅੰਸ ਆ, ਵਰਲਡ ਸਿਨੇਮਾ ਦੇਖ ਲਿਆ ਸਭ ਨੇ, ਹਰ ਤਰ੍ਹਾਂ ਦਾ ਕੰਟੈਂਟ ਦੇਖ ਲਿਆ।
ਜੀ ਜੀ। ਹੂੰ
ਹੁਣ ਜਦੋਂ ਆਪਾਂ ਇੱਦਾਂ ਦਾ ਹਰ ਤਰ੍ਹਾਂ ਦਾ ਕੰਟੈਂਟ ਦੇਖ ਲਿਆ ਹੋਵੇ ਤੇ ਆਫ ਕੋਰਸ ਬੰਦਾ ਫਿਰ ਉਮੀਦਾਂ ਬਹੁਤ ਵੱਧ ਜਾਂਦੀਆਂ ਕਿ ਯਾਰ ਹੁਣ ਡਿਫਰੈਂਟ ਕੀ ਹੋਵੇ, ਹੈ ਨਾ।
ਹੂੰ ਜੀ।
ਵੱਡੀ ਗੱਲ ਇਹ ਹੈ ਕਿ ਹਰ ਬੰਦੇ ਦੀ ਹਰ ਫਿਲਮ ਦੇਖਣ ਲਈ ਜੇਬ ਅਲਾਓ ਨਹੀਂ ਕਰਦੀ, ਉਹ ਫਿਰ ਉਹੀ ਦੇਖੇਗੀ ਜਿਹੜੀ ਉਹਨਾਂ ਨੂੰ ਲੱਗਦਾ ਹੋਵੇ ਕਿ ਹਾਂ ਯਾਰ ਆਹ ਫਿਲਮ ਦੇਖੀ ਜਾ ਸਕਦੀ ਆ, ਆਹ ਮੇਰੇ ਇਕੱਲੇ ਨਾਲ ਦੇਖੀ ਜਾ ਸਕਦੀ ਆ, ਜਾਂ ਆਹ ਫਿਲਮ ਫੈਮਿਲੀ ਨਾਲ ਦੇਖੀ ਜਾ ਸਕਦੀ ਹੈ।
ਹੂੰ ਹੂੰ ਜੀ ਜੀ। ਹੂੰ
ਔਰ ਮੈਂ ਕਿਸੇ ਵੀ ਉਸ ਚੀਜ਼ 'ਚ ਨਹੀਂ ਬੰਨ੍ਹ ਕੇ ਰਹਿਣਾ ਚਾਹੁੰਦਾ ਕਿ ਬਈ ਅੱਛਾ ਮੈਂ ਸਿਰਫ ਆਹੀ ਕਰਨਾ ਜਾਣਦਾ ਜਾਂ ਆਹੀ ਕਰਨਾ ਆਉਂਦਾ ਜਾਂ ਆਹੀ ਕਰ ਸਕਦਾ।
ਹੂੰ ਹੂੰ
ਮੈਨੂੰ ਹੈ ਕਿ ਮੈਂ ਸਭ ਕੁਛ ਉਹ ਕਰਨਾ ਚਾਹੁੰਦਾ ਜੋ ਚੈਲੰਜ ਹੋਵੇ। ਜਿੱਦਾਂ ਹੁਣ ਮੈਂ ਪਹਿਲਾਂ ਹੁਣ ਮੈਂ ਦੱਸਿਆ ਨਹੀਂ, ਮਹਾਭਾਰਤ ਸੂਰਿਆਪੁੱਤਰ ਕਰਨ ਮੈਂ ਕੀਤਾ, ਮੈਂ ਅਰਜੁਨ ਦਾ ਕੀਤਾ ਆ, ਸਭ ਤੋਂ ਚੈਲੰਜਿੰਗ ਕੈਰੈਕਟਰ ਸੀਗਾ ਉਹ, ਹਿਸਟੋਰੀਕਲ ਅਤੇ ਮਾਈਥੋਲੋਜੀਕਲ ਉਹ ਸ਼ੋਅ ਸੀਗਾ, ਅਤੇ ਮੇਰੇ ਲਈ ਬਹੁਤ ਵੱਡਾ ਚੈਲੰਜ ਸੀਗਾ।
ਜੀ, ਤਾਂ ਤੁਹਾਡੇ ਅਲੱਗ-ਅਲੱਗ ਕਰੈਕਟਰ ਸੀ। ਹੂੰ ਹੂੰ ਜੀ। ਹੂੰ
ਹਾਲਾਂਕਿ ਮੈਂ ਪਹਿਲਾਂ ਭੱਜ ਰਿਹਾ ਸੀਗਾ, ਨਹੀਂ ਕਰਨਾ ਚਾਹੁੰਦਾ ਸੀ, ਪਰ ਜਦੋਂ ਮੈਂ ਕੀਤਾ ਐਕਸੈਪਟ ਚੈਲੰਜ, ਫਿਰ ਉਹ ਬਾਖੂਬੀ ਉਹ 'ਤੇ ਮੈਂ ਮਿਹਨਤ ਵੀ ਕੀਤੀ ਅਤੇ ਰਿਜ਼ਲਟ ਵੀ ਆਇਆ, ਲੋਕਾਂ ਨੂੰ ਪਸੰਦ ਬਹੁਤ ਆਇਆ।
ਜੀ। ਨਵੀਂ ਸਰ, ਇੱਕ ਜਿਹੜਾ ਤੁਹਾਡੇ ਲੰਬੇ ਵਾਲਾਂ ਵਾਲਾ ਸਟਾਈਲ ਸੀਗਾ, ਤੇ ਜਦੋਂ ਤੁਸੀਂ ਫੇਮਸ ਤਾਂ ਹੋ ਹੀ ਗਏ ਸੀ ਨਾ ਤੁਸੀਂ, ਕਿਉਂਕਿ ਹਰ ਗਾਣੇ ਵਿੱਚ ਮਿਸ ਪੂਜਾ ਦੇ ਆਪਾਂ ਖਾਸ ਕਰਕੇ ਗੱਲ ਕਰ ਲਈ, ਬਹੁਤ ਸਾਰੇ ਸੌਂਗਸ ਦੇ ਵਿੱਚ ਤੁਸੀਂ ਆਏ, ਉਸ ਸਮੇਂ ਉਹ ਫਿਰ ਸਟਾਈਲ ਕਿੰਨਾ ਕੁ ਪਾਪੂਲਰ ਹੋਇਆ ਸੀ?
ਜੀ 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 ਹਾਂਜੀ ਹਾਂਜੀ ਬਹੁਤ ਹੋਇਆ ਜੀ। ਮੈਂ ਹੈਰਾਨ ਹੁੰਦਾ ਸੀਗਾ ਜਦੋਂ salon ਦੇ ਬਾਹਰ ਮੈਂ ਆਪਣੀ ਫੋਟੋ ਦੇਖਦਾ ਹੁੰਦਾ ਸੀਗਾ ਲੱਗੀ ਹੋਈ।
ਓਕੇ।
ਦੋ ਜਾਣੇ ਦੀ ਫੋਟੋ ਲੱਗੀ ਹੁੰਦੀ ਸੀ, ਮੇਰੀ ਤੇ ਇੱਕ ਪਾਸੇ ਵਿਕਟਰ ਜੌਨ ਭਾਈ ਉਹਨਾਂ ਦੀ।
ਹੂੰ
ਤੇ ਮੈਂ ਕਾਫੀ ਸੈਲੂਨਸ ਦੇ ਬਾਹਰ ਇੱਦਾਂ ਦੇਖੀ ਫੋਟੋ, ਔਰ ਤਕਰੀਬਨ ਲੋਕ ਮੈਨੂੰ ਫੋਟੋਆਂ ਹੀ ਭੇਜਦੇ ਹੁੰਦੇ ਸੀਗੇ, ਜਾਂ ਅੱਜ ਵੀ ਕਈ ਮੈਨੂੰ ਮੈਸੇਜ ਦੱਸਦੇ ਕਰਦੇ ਆ ਕਿ ਸਰ ਭਾਈ ਅਸੀਂ ਤੁਹਾਡਾ, ਵੀਰੇ ਅਸੀਂ ਤੁਹਾਨੂੰ ਫੋਲੋ ਕਰਦੇ ਹੁੰਦੇ ਸੀਗੇ, ਤੁਸੀਂ ਸਾਡੇ ਆਈਡਲ ਸੀਗੇ, ਅਸੀਂ ਵਾਲ ਤੁਹਾਡੇ ਵਾਂਗੂ ਰੱਖਦੇ ਹੁੰਦੇ ਸੀਗੇ, ਵਾਲੀਆਂ ਤੁਹਾਡੇ ਵਾਂਗੂ ਪਾਉਂਦੇ ਸੀਗੇ, ਜਾਂ ਮੱਖੀ ਰੱਖਦੇ ਸੀ, ਜਾਂ ਸ਼ਰਟ ਇੱਦਾਂ ਪਾਉਂਦੇ ਸੀਗੇ।
ਹੂੰ ਜੀ। ਹੂੰ ਹੂੰ ਜੀ। ਹੂੰ
ਸੋ ਉਹ ਚੀਜ਼ਾਂ ਆਪਣਿਆਂ ਨੂੰ ਨਹੀਂ ਮਤਲਬ ਪਤਾ ਹੁੰਦਾ ਨਾ, ਅਤੇ ਬਾਅਦ 'ਚ ਹੌਲੀ ਹੌਲੀ ਜਿੱਦਾਂ ਹੁਣ ਸੋਸ਼ਲ ਆਹ ਮੀਡੀਆ, ਜਿੱਦਾਂ ਹੁਣ ਮੰਨ ਲਓ ਇੰਸਟਾਗ੍ਰਾਮ ਵਗੈਰਾ ਆਏ ਆ, ਲੋਕਾਂ ਦੇ ਇੰਨੇ ਕਮੈਂਟਸ ਮੈਸੇਜ ਆਉਂਦੇ, ਹੁਣ ਪਤਾ ਲੱਗਦਾ ਕਿ ਐਕਚੁਅਲ ਅੱਛਾ ਉਹ ਚੀਜ਼ਾਂ ਇੰਨੀਆਂ ਫੇਮਸ ਹੁੰਦੀਆਂ ਸੀਗੀਆਂ, ਕਿਉਂਕਿ ਉਸ ਟਾਈਮ ਨਹੀਂ ਸੀਗਾ ਨਾ ਸਾਰਾ ਕੁਛ, ਅਤੇ ਸਾਨੂੰ ਨਹੀਂ ਪਤਾ ਹੁੰਦਾ ਸੀਗਾ।
ਹੂੰ ਹੂੰ ਬਿਲਕੁਲ। ਉਦੋਂ ਹੂੰ
ਹਾਂ, ਕੋਈ ਫੈਨਸ ਵੈਸੇ ਜਿੱਦਾਂ ਮਿਲ ਜਾਂਦੇ ਸੀਗੇ ਬੱਸ ਬੁੱਸ ਜਾਂ ਕਿਤੇ ਵੀ ਇੱਧਰ, ਉਹ ਉਦੋਂ ਫਿਰ ਦੱਸ ਵੀ ਦਿੰਦੇ ਹੁੰਦੇ ਸੀਗੇ ਕਈ ਵਾਰੀ, ਬਟ ਇੰਨੀ ਤਾਦਾਦ 'ਚ ਨਹੀਂ ਪਤਾ ਲੱਗਦਾ ਹੁੰਦਾ ਸੀ ਜਿੱਦਾਂ ਹੁਣ ਸਾਨੂੰ ਪਤਾ ਲੱਗਦਾ ਆ।
ਹੂੰ ਹੂੰ ਟਾਈਮ ਕਿੰਨਾ ਕੁ ਤੁਹਾਨੂੰ ਲੱਗਦਾ ਹੈ ਕਿ ਚੇਂਜ ਹੋ ਗਿਆ?
ਟਾਈਮ ਤਾਂ ਦੇਖੋ ਜੀ ਚੇਂਜ ਹੋਇਆ ਵੀ ਆ, ਹੁੰਦਾ ਵੀ ਰਹਿਣਾ ਗਾਹਾਂ, ਹੈ ਨਾ, ਅਤੇ ਚੰਗੇ ਲਈ ਹੁੰਦਾ ਹੈ ਨਾ।
ਹੂੰ ਹੂੰ ਹੂੰ
ਅਤੇ ਬਸ ਇਹ ਆਪਾਂ ਨੂੰ ਉਹ ਜ਼ਰੂਰ ਹੁੰਦਾ ਲੱਗਦਾ ਕਿ ਅੱਛਾ ਯਾਰ, ਉਹ ਟਾਈਮ ਇੱਦਾਂ ਸੀ, ਹੈ ਨਾ। ਪਰ ਮੈਨੂੰ ਲੱਗਦਾ ਹਰ ਟਾਈਮ ਕੋਈ ਮਾੜਾ ਨਹੀਂ ਹੁੰਦਾ, ਟਾਈਮ ਤਾਂ ਚੰਗਾ ਹੀ ਹੁੰਦਾ, ਟਾਈਮ ਤਾਂ ਸਦੀਆਂ ਤੋਂ ਚੱਲਦਾ ਹੀ ਆ ਰਿਹਾ।
ਬਿਲਕੁਲ, ਔਰ ਕਹਿੰਦੇ ਨੇ ਕਿ ਹਾਂ ਜੀ।
ਟਾਈਮ ਨਾਲ ਚੱਲਣਾ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਅਗਰ ਉਹ ਟਾਈਮ ਦੇ ਨਾਲ ਤੁਸੀਂ ਨਹੀਂ ਚੱਲੋਗੇ, ਪਿੱਛੇ ਰਹਿ ਜਾਓਗੇ, ਫਿਰ ਗਲਤ ਹੈ। ਇਹ ਚੀਜ਼ ਹੈ।
ਤੁਸੀਂ ਜਿਵੇਂ ਹੁਣ ਫਿਲਮਾਂ ਦੇ ਵਿੱਚ ਵੀ ਤੁਹਾਡਾ ਸਫ਼ਰ ਹੈ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਪੰਜਾਬੀ ਇੰਡਸਟਰੀ ਦੇ ਵਿੱਚ ਪਿਛਲੇ ਕੁਝ ਸਾਲਾਂ ਦੇ ਆਪਾਂ ਪਿੱਛੇ ਚਲੇ ਜਾਈਏ ਤੇ ਹੁਣ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ? ਟੈਕਨੀਕ ਦੇ ਪੱਖ ਤੋਂ ਗੱਲ ਕਰ ਲਈਏ ਜਾਂ
ਸਿਨੇਮਾ ਵਾਈਜ਼ ਨਹੀਂ ਗਰੋ ਕੀਤਾ, ਟੈਕਨੀਕਲੀ ਗਰੋ ਹੋਇਆ,
ਜੀ।
ਨਵੇਂ ਮੇਕਰਸ ਆਏ ਆ, ਨਵੇਂ ਰਾਈਟਰਸ, ਨਵੇਂ ਮਤਲਬ ਡਾਇਰੈਕਟਰਸ, ਪ੍ਰੋਡਿਊਸਰ ਸਾਰੇ ਆਏ ਆ ਤੇ ਐਕਟਰਸ ਵੀ ਈਵਨ ਕਿ ਵਧੀਆ ਜਿਹੜੇ ਮੌਕਾ ਮਿਲਣਾ ਸ਼ੁਰੂ ਹੋਇਆ ਆ।
ਹੂੰ ਹੂੰ ਜੀ। ਹੂੰ ਬਿਲਕੁਲ, ਜੋ ਟੈਲੈਂਟ ਹੈ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਚਾਂਸ ਮਿਲ ਰਿਹਾ।
ਜੀ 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 ਵਧੀਆ ਹੋਇਆ ਜੀ, ਬਹੁਤ ਵਧੀਆ ਹੋਇਆ।
ਹੂੰ
ਬਟ ਹਾਂ, ਕੁਛ ਟਾਈਮ ਤੋਂ ਫਿਲਮਾਂ ਨਹੀਂ ਚੱਲ ਰਹੀਆਂ।
ਹੂੰ
ਇਹ ਵੀ ਇੱਕ ਰੀਜ਼ਨ ਆ ਕਿ ਹੁਣ ਹਰ ਬੰਦੇ ਨੇ, ਹਰ ਆਡੀਅੰਸ, ਜਿੰਨੀ ਵੀ ਤਰ੍ਹਾਂ ਦੀ ਆਡੀਅੰਸ ਆ, ਵਰਲਡ ਸਿਨੇਮਾ ਦੇਖ ਲਿਆ ਸਭ ਨੇ, ਹਰ ਤਰ੍ਹਾਂ ਦਾ ਕੰਟੈਂਟ ਦੇਖ ਲਿਆ।
ਜੀ ਜੀ। ਹੂੰ
ਹੁਣ ਜਦੋਂ ਆਪਾਂ ਇੱਦਾਂ ਦਾ ਹਰ ਤਰ੍ਹਾਂ ਦਾ ਕੰਟੈਂਟ ਦੇਖ ਲਿਆ ਹੋਵੇ ਤੇ ਆਫ ਕੋਰਸ ਬੰਦਾ ਫਿਰ ਉਮੀਦਾਂ ਬਹੁਤ ਵੱਧ ਜਾਂਦੀਆਂ ਕਿ ਯਾਰ ਹੁਣ ਡਿਫਰੈਂਟ ਕੀ ਹੋਵੇ, ਹੈ ਨਾ, ਜੋ ਸਾਨੂੰ ਐਂਟਰਟੇਨ ਕਰੇ।
ਹੂੰ ਜੀ। ਹੂੰ ਹੂੰ ਹੂੰ
ਸੋ ਉਹ ਕਿਤੇ ਨਾ ਕਿਤੇ ਹੁਣ ਉਹ ਚੀਜ਼ਾਂ ਐਕਸਪੈਕਟੇਸ਼ਨਸ, ਹੈ ਨਾ, ਮੰਨ ਲਓ ਮੈਂ ਵੀ ਹਾਂ, ਮੈਂ ਚਾਹੇ ਐਕਟਰ ਪਰ ਹੈਗਾ ਆਡੀਅੰਸ ਵੀ ਤਾਂ ਹੈ।
ਹੂੰ ਜੀ ਜੀ।
ਹੁਣ ਮੈਂ ਵੀ ਹਰ ਫਿਲਮ ਸਿਨੇਮਾ 'ਚ ਨਹੀਂ ਜਾਂਦਾ ਦੇਖਣ ਲਈ। ਪਹਿਲਾਂ ਮੈਂ ਟ੍ਰੇਲਰ ਦੇਖਦਾ, ਟ੍ਰੇਲਰ ਤੋਂ ਮੈਨੂੰ ਲੱਗੂਗਾ ਕਿ ਯਾਰ ਇਹ 'ਚ ਕੁਛ 10% ਜਾਂ 20% ਕੁਛ ਇੱਦਾਂ ਦਾ ਨਵਾਂ ਆ, ਠੀਕ ਹੈ, ਬਾਕੀ ਤਾਂ ਚਲੋ ਟੈਕਨੀਕ ਤਾਂ ਸੇਮ ਹੀ ਹੁੰਦੀ ਆ, ਬਟ 10-20% ਉਹ ਨਵੀਂ ਗੱਲ ਕੀ ਕਹਿ ਰਿਹਾ, ਉਹ ਅਗਰ ਹੈ ਤੇ ਉਹ ਮੈਂ ਜ਼ਰੂਰ ਜਾਊਂਗਾ ਸਿਨੇਮਾ ਦੇਖਣ ਲਈ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ
ਫਿਰ ਨਹੀਂ ਤਾਂ ਫਿਰ ਮੈਂ ਵੇਟ ਕਰੂੰਗਾ, ਹਾਂ ਵੀ ਚਲੋ ਠੀਕ ਹੈ, OTT 'ਤੇ ਆਊਗੀ ਉਦੋਂ ਦੇਖ ਲਾਂਗੇ। ਸੋ ਇਹ ਆਡੀਅੰਸ ਦਾ ਇੱਕ ਉਹ ਹੈ ਵਿਚਾਰ ਦੱਸ ਰਿਹਾ, ਮੈਂ ਵੀ ਇੱਕ ਆਡੀਅੰਸ ਹਾਂ।
ਜੀ ਜੀ। ਹੂੰ ਜੀ ਜੀ।
ਹਰੇਕ ਫਿਲਮ ਨਾਲੇ ਸਭ ਦੀ ਵੱਡੀ ਗੱਲ ਇਹ ਹੈ ਕਿ ਹਰ ਬੰਦੇ ਦੀ ਹਰ ਫਿਲਮ ਦੇਖਣ ਲਈ ਜੇਬ ਅਲਾਓ ਨਹੀਂ ਕਰਦੀ, ਉਹ ਫਿਰ ਉਹੀ ਦੇਖੇਗੀ ਜਿਹੜੀ ਉਹਨਾਂ ਨੂੰ ਲੱਗਦਾ ਹੋਵੇ ਕਿ ਹਾਂ ਯਾਰ ਆਹ ਫਿਲਮ ਦੇਖੀ ਜਾ ਸਕਦੀ ਆ, ਆਹ ਮੇਰੇ ਇਕੱਲੇ ਨਾਲ ਦੇਖੀ ਜਾ ਸਕਦੀ ਆ, ਜਾਂ ਆਹ ਫਿਲਮ ਫੈਮਿਲੀ ਨਾਲ ਦੇਖੀ ਜਾ ਸਕਦੀ ਹੈ।
ਹੂੰ ਹੂੰ ਜੀ ਜੀ। ਹੂੰ
ਸੋ ਇਹ ਇੱਕ ਜ਼ਰੂਰ ਕੁਐਸਚਨ ਮਾਰਕ ਵੀ ਹੋ ਗਿਆ ਆ, ਕਿਉਂਕਿ ਹੁਣ ਅੱਧਾ ਆਲਮੋਸਟ ਸਾਲ ਖਤਮ ਹੋ ਗਿਆ ਤੇ ਹਾਲੇ ਤੱਕ ਇੱਕ ਵੀ ਫਿਲਮ ਨਹੀਂ ਚੱਲੀ, ਹੈ ਨਾ।
ਜੀ। ਹੂੰ
ਇਹ ਥੋੜ੍ਹੀ ਜਿਹੀ ਟੈਨਸ਼ਨ ਵਾਲੀ ਗੱਲ ਆ, ਬਟ ਕਹਿੰਦੇ ਹੁੰਦੇ ਫਿਰ ਗੱਲ ਜਿੱਦਾਂ ਪਹਿਲਾਂ ਹੀ ਕੀਤੀ ਕਿ ਜੇ ਕੁਛ ਹੁੰਦਾ ਆ, ਕੁਛ ਨਵਾਂ, ਕੁਛ ਯੂਨੀਕ, 10-20% ਵੀ, ਸੋ ਉਹ ਜ਼ਰੂਰ ਫਿਰ ਲੋਕ ਜਾਣਗੇ ਦੇਖਣ।
ਜੀ। ਹੂੰ ਜੀ ਜੀ ਬਿਲਕੁਲ ਥੀਮ। ਹੂੰ ਹੂੰ ਸਰ, ਜਿਸ ਤਰ੍ਹਾਂ ਕਿ ਤੁਸੀਂ ਕੋਈ ਵੀ ਫਿਲਮ ਸਾਈਨ ਕਰਦੇ ਹੋ, ਤੁਸੀਂ ਕੀ ਦੇਖਦੇ ਹੋ, ਤੁਹਾਡਾ ਕਰੈਕਟਰ ਕੀ ਹੈ, ਤੁਹਾਡਾ ਰੋਲ ਕੀ ਹੈ, ਤਾਂ ਪਹਿਲਾਂ ਤੁਸੀਂ ਓਵਰਆਲ ਫਿਲਮ ਦਾ ਥੀਮ ਦੇਖਦੇ ਹੋ ਮਤਲਬ?
ਜੀ ਬਿਲਕੁਲ, ਓਵਰਆਲ ਸਾਰੀ ਫਿਲਮ ਪਹਿਲਾਂ ਐਜ਼ ਏ ਆਡੀਅੰਸ, ਜਿੱਦਾਂ ਹੁਣ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਤੁਸੀਂ ਮੈਨੂੰ ਨਰੇਟ ਕਰੋ, ਮੈਨੂੰ ਕੋਈ ਕਹਾਣੀ ਸੁਣਾਓ, ਉਹ ਮੈਂ ਸੁਣ ਕੇ ਕਿੰਨਾ ਕੁਝ ਖੋ ਰਿਹਾ ਵਾਂ ਜਾਂ ਕਿੰਨਾ ਕੁ ਉਹ 'ਚ ਡੁੱਬ ਰਿਹਾ, ਜਾਂ ਮੇਰਾ ਧਿਆਨ ਇੱਧਰ ਉੱਧਰ ਆ, ਜਾਂ ਮੈਂ ਇਹ ਪੁੱਛ ਰਿਹਾ ਅੱਛਾ ਅੱਛਾ ਫਿਰ, ਅੱਛਾ ਅੱਛਾ ਫਿਰ, ਅੱਛਾ ਠੀਕ ਹੈ ਜੀ, ਇੱਦਾਂ ਕਿਉਰਿਓਸਿਟੀ ਹੁੰਦੀ ਆ, ਮੇਰਾ ਕਰੈਕਟਰ ਕਿੱਦਾਂ, ਅੱਛਾ ਉਹ ਕੀ ਕਰ ਰਿਹਾ, ਅੱਛਾ ਬਾਕੀ ਦੇ ਕਰੈਕਟਰ, ਇਹ ਨਹੀਂ ਕਿ ਮੇਰਾ ਇਕੱਲੇ ਦਾ ਕਰੈਕਟਰ, ਮੈਂ ਬਾਕੀ ਦੇ ਕਰੈਕਟਰਸ ਵੀ ਧਿਆਨ ਨਾਲ ਸੁਣ ਰਿਹਾ ਹੁੰਦਾ ਕਿ ਬਈ ਅੱਛਾ ਉਹ ਕੀ, ਉਹ ਕੀ, ਹਾਂ ਹਾਂ ਇੱਦਾਂ ਇੱਦਾਂ।
ਹੂੰ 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 ਮਤਲਬ ਕਿਉਰਿਓਸਿਟੀ ਹੈ ਫਿਲਮ ਦੇ ਵਿੱਚ। ਹੂੰ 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 ਹੂੰ
ਐਜ਼ ਏ ਆਡੀਅੰਸ ਅਗਰ ਮੈਨੂੰ ਇੰਟਰਸਟ ਆ ਰਿਹਾ, ਮੈਨੂੰ ਮਜ਼ਾ ਆ ਰਿਹਾ ਔਰ ਮੈਨੂੰ ਇੱਦਾਂ ਲੱਗ ਰਿਹਾ ਕਿ ਚੱਲ ਠੀਕ ਹੈ, ਇਹ 'ਚ ਯਾਰ ਮੇਰੇ ਲਈ ਕੁਛ ਜਿੱਦਾਂ ਕਿ ਮੈਂ ਗੱਲ ਕਰਕੇ ਹਟਿਆ ਕਿ 10-20% ਵੀ ਅਗਰ ਕੁਝ ਨਵਾਂ ਹੈ ਕਰਨ ਲਈ ਤੇ ਮੈਂ ਜ਼ਰੂਰ ਕਰਦਾ ਜੀ।
ਹੂੰ ਜੀ। ਔਰ ਤੁਹਾਡੇ ਰੋਲ, ਮਤਲਬ ਤੁਹਾਨੂੰ ਕਿੱਦਾਂ ਦਾ ਰੋਲ ਕਰਨਾ ਵਧੀਆ ਲੱਗਦਾ ਹੈ? ਕੋਈ ਐਕਸ਼ਨ ਵਾਲਾ ਹੋਵੇ, ਸੀਰੀਅਸ ਰੋਲ, ਕਾਮੇਡੀ, ਮਤਲਬ ਇੱਕ ਹੁੰਦਾ ਨਾ ਕਿ ਐਨੀ ਟਾਈਪ।
ਸਾਰੇ। ਦੇਖੋ ਜੀ, ਐਕਟਰ ਨੂੰ ਸਭ ਕੁਝ ਆਉਣਾ ਚਾਹੀਦਾ ਔਰ ਮੈਂ ਕਿਸੇ ਵੀ ਉਸ ਚੀਜ਼ 'ਚ ਨਹੀਂ ਬੰਨ੍ਹ ਕੇ ਰਹਿਣਾ ਚਾਹੁੰਦਾ ਕਿ ਬਈ ਅੱਛਾ ਮੈਂ ਸਿਰਫ ਆਹੀ ਕਰਨਾ ਜਾਣਦਾ ਜਾਂ ਆਹੀ ਕਰਨਾ ਆਉਂਦਾ ਜਾਂ ਆਹੀ ਕਰ ਸਕਦਾ।
ਹੂੰ ਹੂੰ ਹੂੰ
ਮੈਨੂੰ ਇਹ ਕਿ ਮੈਂ ਸਭ ਕੁਝ ਉਹ ਕਰਨਾ ਚਾਹੁੰਦਾ ਜੋ ਚੈਲੰਜ ਹੋਵੇ। ਜਿੱਦਾਂ ਹੁਣ ਮੈਂ ਪਹਿਲਾਂ ਹੁਣ ਮੈਂ ਦੱਸਿਆ ਨਹੀਂ, ਮਹਾਭਾਰਤ ਸੂਰਯਪੁੱਤਰ ਕਰਣ ਮੈਂ ਕੀਤਾ, ਮੈਂ ਅਰਜੁਨ ਦਾ ਕੀਤਾ ਆ, ਸਭ ਤੋਂ ਚੈਲੰਜਿੰਗ ਕੈਰੈਕਟਰ ਸੀਗਾ ਉਹ, ਹਿਸਟੋਰੀਕਲ ਤੇ ਮਾਈਥੋਲੋਜੀਕਲ ਉਹ ਸ਼ੋਅ ਸੀਗਾ ਤੇ ਮੇਰੇ ਲਈ ਬਹੁਤ ਵੱਡਾ ਚੈਲੰਜ ਸੀਗਾ।
ਜੀ, ਤੁਹਾਡੇ ਅਲੱਗ-ਅਲੱਗ ਕਰੈਕਟਰ ਸੀ। ਹੂੰ ਹੂੰ ਜੀ। ਹੂੰ
ਹਾਲਾਂਕਿ ਮੈਂ ਪਹਿਲਾਂ ਭੱਜ ਰਿਹਾ ਸੀਗਾ, ਨਹੀਂ ਕਰਨਾ ਚਾਹੁੰਦਾ ਸੀ, ਪਰ ਜਦੋਂ ਮੈਂ ਕੀਤਾ ਐਕਸੈਪਟ ਚੈਲੰਜ, ਫਿਰ ਉਹ ਬਾਖੂਬੀ ਉਹ 'ਤੇ ਮੈਂ ਮਿਹਨਤ ਵੀ ਕੀਤੀ ਤੇ ਰਿਜ਼ਲਟ ਵੀ ਆਇਆ, ਲੋਕਾਂ ਨੂੰ ਪਸੰਦ ਬਹੁਤ ਆਇਆ।
ਜੀ। ਹੂੰ
ਇੱਦਾਂ ਹੀ ਮੈਨੂੰ ਹੁਣ ਇਹ ਹੁੰਦਾ ਕਿ ਯਾਰ ਕੁਛ ਅਲੱਗ-ਅਲੱਗ, ਮੈਨੂੰ ਇਹ ਹੁੰਦਾ ਕਿ ਆਮ ਜਿਹੜੇ ਆ ਲੋਕ ਹੈ, ਮੈਂ ਉਹਨਾਂ ਨੂੰ ਪਲੇ ਕਰਾਂ ਪਰਦੇ 'ਤੇ।
ਜੀ। ਹੂੰ ਮਤਲਬ ਇਹ ਕਿਸੇ ਨੂੰ ਵੀ ਇਹ ਲੱਗੇ ਕਿ ਮੇਰੀ ਕਹਾਣੀ ਹੈ ਜਾਂ ਹਾਂ।
ਉਹ ਕਿਰਦਾਰ ਮੇਰੇ ਅੰਦਰ ਬਹੁਤ ਹੈ ਕਿ ਮੇਰੇ ਹਾਂ ਰਿਲੇਟ ਕਰ ਸਕੇ, ਕਨੈਕਟ ਕਰ ਸਕੇ, ਹਾਂ ਯਾਰ ਇਹ ਤਾਂ ਸਾਡਾ ਫਲਾਨਾ ਬੰਦਾ ਆ ਜਾਂ ਇਹ ਮੈਂ ਹੀ ਆ ਜਾਂ ਜੋ ਵੀ ਹੈ।
ਹੂੰ
ਸੋ ਮੈਨੂੰ ਇਹ ਹੁੰਦਾ ਕਿ ਮੈਂ ਉਹ ਕਰਾਂ।
ਹੂੰ
ਉਹ ਇੱਦਾਂ ਦੇ ਬਹੁਤ ਸਾਰੇ ਕਿਰਦਾਰ ਆ, ਮੈਨੂੰ ਲੱਗਦਾ ਉਹ ਲਈ ਤਾਂ ਘੱਟੋ ਘੱਟ 400-500 ਫਿਲਮਾਂ ਕਰਨੀਆਂ ਪੈਣੀਆਂ।
<laughs> ਮਤਲਬ ਕੋਈ ਤੁਹਾਡਾ ਇਵੇਂ ਦਾ ਹੈ ਕਰੈਕਟਰ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਪਲੇ ਕਰਾਂ ਮੈਂ?
ਕਿ ਹਾਂ ਇੱਕ ਮੈਂ ਚਾਹੁੰਦਾ ਕਿ ਕੋਈ ਸਾਈਕੋ, ਕੁਛ ਪਾਗਲ, ਬਟ ਇੱਦਾਂ ਦਾ ਜਿਹੜਾ ਹਾਲੇ ਤੱਕ ਕਿਸੇ ਨੇ ਪਲੇ ਨਹੀਂ ਕੀਤਾ।
ਹੂੰ
ਪਲੇ ਤਾਂ ਬਹੁਤ ਸਾਰੇ ਪਾਗਲ ਕਰ ਚੁੱਕੇ ਆ।
ਹੂੰ ਹੂੰ
ਸਪੋਜ਼ ਟੂ ਵੀ ਮੰਨ ਲਓ ਆਪਾਂ ਤੇਰੇ ਨਾਮ 'ਚ ਸਲਮਾਨ ਖਾਨ ਦੀ ਗੱਲ ਕਰ ਲਈਏ, ਗਜਨੀ 'ਚ ਆਪਾਂ ਆਮਿਰ ਖਾਨ ਦੀ ਗੱਲ ਕਰ ਲਈਏ, ਦਿਲਵਾਲੇ 'ਚ ਆਪਾਂ ਅਜੇ ਦੇਵਗਨ ਦੀ ਗੱਲ ਕਰ ਲਈਏ।
ਹਾਂ, ਸਲਮਾਨ ਖਾਨ। ਹੂੰ ਹੂੰ
ਸੋ ਇੱਦਾਂ ਦੇ ਬਹੁਤ ਸਾਰੇ ਕਰੈਕਟਰ ਆ, ਬਟ ਮੈਂ ਚਾਹੁੰਦਾ ਇਹਨਾਂ ਤੋਂ ਵੀ ਕੁਛ ਹਟ ਕੇ ਹੋਵੇ।
ਹੂੰ
ਉਹ ਹੈ ਮੇਰੇ ਜ਼ਿਹਨ 'ਚ ਤੇ ਬਟ ਉਹ ਸਹੀ ਰਾਈਟ ਆਫਰ ਦੀ ਗੱਲ ਹੈ, ਅਪਰੋਚ ਦੀ ਗੱਲ ਹੈ, ਕੌਣ ਕਰਦਾ, ਫਿਰ ਆਪਾਂ ਕਰਾਂਗੇ ਜ਼ਰੂਰ।
ਹੂੰ ਜੀ।
ਔਰ ਨਾਲੇ ਉਹ ਕਹਾਣੀ 'ਚ ਵੀ ਫਿੱਟ ਹੋਣਾ ਚਾਹੀਦਾ।
ਹੂੰ।
ਸੋ ਇਹ ਚੀਜ਼।